ਜਥੇਦਾਰ ਗੜਗੱਜ ਨੇ ਆਵਾਜ਼ ਚੱਕੀ ਆ ਕਿ ਇਹ ਜਿਹੜਾ ਪਤਿਤ ਸਿੱਖ ਹੈ, ਪਤਿਤ ਸਿੱਖ ਜਿਹੜਾ ਹੈਗਾ ਰਹਿਤਨਾਮੇ ਦੇ ਅਨੁਸਾਰ ਕੀਰਤਨ ਨਹੀਂ ਕਰ ਸਕਦਾ, ਜਦ ਕਿ ਰਹਿਤਨਾਮੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਨਹੀਂ ਬਣਾਏ ਹੋਏ, ਗੜਗੱਜ ਵਰਗੇ ਲੋਕਾਂ ਦੇ ਬਣਾਏ ਹੋਏ ਨੇ। ਜੇ ਇੱਕ ਪਤਿਤ ਸਿੱਖ ਗੋਲਕ 'ਚ ਪੈਸੇ ਪਾ ਸਕਦਾ, ਉਹ ਗੜਗੱਜ ਨੂੰ ਮਨਜ਼ੂਰ ਨੇ। ਜੇ ਪਤਿਤ ਸਿੱਖ ਧਰਨੇ ਲਾ ਸਕਦਾ, ਗੜਗੱਜ ਨੂੰ ਉਹ ਮਨਜ਼ੂਰ ਨੇ। ਜੇ ਪਤਿਤ ਸਿੱਖ ਬਾਦਲਾਂ ਦੀ ਸਪੋਰਟ ਕਰਦਾ, ਗੜਗੱਜ ਨੂੰ ਉਹ ਮਨਜ਼ੂਰ ਨੇ। ਬੇਨਤੀ ਕਰਦਾ ਗੜਗੱਜ ਜੀ, ਤੁਹਾਨੂੰ ਚਾਹੀਦਾ ਕਿ ਜਿਹੜੇ ਲੋਕ ਠੇਕਿਆਂ ਤੇ ਜਾਂਦੇ ਉਹ ਤੇ ਇਤਰਾਜ਼ ਕਰੋ, ਜਿਹੜੇ ਲੋਕ ਲੱਚਰਤਾ ਫੈਲਾ ਰਹੇ ਨੇ ਉਹਨਾਂ ਤੇ ਇਤਰਾਜ਼ ਕਰੋ, ਜਿਹੜੇ ਸਿੱਖ ਆਰਕੈਸਟਰਾ ਨਚਾ ਰਹੇ ਨੇ ਉਹਨਾਂ ਤੇ ਇਤਰਾਜ਼ ਕਰੋ। ਤੁਸੀਂ ਕਿਉਂ ਸਿੱਖੀ ਨੂੰ ਖਤਮ ਕਰਨ ਲੱਗੇ? ਪਰ ਕੁਝ ਅਜਿਹੇ ਘੁੰਗਰੂਆਂ ਵਾਲੇ ਬਾਬੇ ਨੇ ਜਿਹੜੇ ਯਾਤਰਾ ਲੈ ਕੇ ਸਾਹਿਬਜ਼ਾਦਿਆਂ ਕੋਲ ਜਾਂਦੇ ਨੇ, ਗੁਰੂ ਘਰ ਵਿੱਚ ਜਾਂਦੇ ਤਾਂ ਉਹਨਾਂ ਨੂੰ ਸਰੋਪੇ ਪੈਂਦੇ ਨੇ, ਜਿਨ੍ਹਾਂ ਨੇ ਹਮੇਸ਼ਾ ਸਿੱਖੀ ਨੂੰ ਤੋੜਿਆ। ਜਸਵੀਰ ਜੱਸੀ, ਮੈਂ ਉਹਦਾ ਇਹ ਬਹੁਤ ਵੱਡਾ ਫੈਨ ਨਹੀਂ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਪੰਜਾਬੀ ਤੇ ਪੰਜਾਬੀਅਤ ਵਾਸਤੇ ਹਮੇਸ਼ਾ ਉਹ ਆਪਣੇ ਜਜ਼ਬਾਤ ਰੱਖਦਾ। ਕਾਰਨ ਕੀ ਹੈ? ਪਰ ਆਪ ਜੀਆਂ ਨੂੰ ਤਾਂ ਸਿੱਖੀ ਦੇ ਨਾਲ ਬੈਰ ਹੋ ਗਿਆ, ਗੈਰ ਸਿੱਖਾਂ ਨਾਲ, ਖਾਸ ਕਰ ਹਿੰਦੂਆਂ ਨਾਲ। ਜੇ ਸ਼ਹੀਦੀ ਜੋੜਿਆਂ ਦੇ ਵਿੱਚ, ਸ਼ਹੀਦੀ ਜੋੜ ਮੇਲਿਆਂ ਦੇ ਵਿੱਚ ਹਿੰਦੂਆਂ ਦੀਆਂ ਟੋਪੀਆਂ ਉਤਾਰੀਆਂ ਜਾਂਦੀਆਂ ਨੇ, ਪਰ ਜਦੋਂ ਕੋਈ ਮੁਸਲਮਾਨ ਮੁਹੰਮਦਨ ਟੋਪੀਆਂ ਪਾ ਕੇ ਗੁਰੂ ਘਰ ਦੇ ਵਿੱਚ ਨਮਾਜ਼ ਕਰਦਾ ਜਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦਾ, ਉਹ ਟੋਪੀ ਪਾ ਕੇ ਜਾਂਦਾ, ਉਦੋਂ ਤੁਹਾਨੂੰ ਕੋਈ ਰਹਿਤਨਾਮਾ ਜਾਂ ਕੋਈ ਗੱਲ ਯਾਦ ਨਹੀਂ ਰਹਿੰਦੀ। ਪੂਰੀ ਦੁਨੀਆ ਦੇ ਵਿੱਚ ਸ਼ਹੀਦੀ ਦਿਹਾੜੇ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਏ ਗਏ ਨੇ ਤੇ ਵੱਖ-ਵੱਖ ਸਮਾਜ ਦੇ ਲੋਕਾਂ ਨੇ ਆਪਣੇ ਆਪਣੇ ਭਾਵ ਦੇ ਨਾਲ, ਆਪਣੇ ਆਪਣੇ ਸ਼ਬਦਾਂ ਰਾਹੀਂ ਗੁਰੂ ਸਾਹਿਬ ਨੂੰ, ਸਾਹਿਬਜ਼ਾਦਿਆਂ ਨੂੰ ਸਿਜਦਾ ਕੀਤਾ। ਪਿਛਲੇ ਦਿਨੀ ਇੱਕ ਪੰਜਾਬੀ ਸਿੰਗਰ ਜਸਵੀਰ ਜੱਸੀ ਵੱਲੋਂ ਇੱਕ ਧਾਰਮਿਕ ਸਮਾਗਮ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ, ਜਿੱਥੇ ਉਹਨਾਂ ਨੇ ਗੁਰੂ ਸਾਹਿਬ ਨੂੰ, ਸਾਹਿਬਜ਼ਾਦਿਆਂ ਨੂੰ ਸਿਜਦਾ ਕੀਤਾ, ਇੱਕ ਕੀਰਤਨ ਕੀਤਾ ਗਿਆ। ਜਦੋਂ ਕੀਰਤਨ ਹੋਇਆ, ਲੱਖਾਂ ਦੁਨੀਆ ਨੇ ਉਹਦਾ ਆਨੰਦ ਮਾਣਿਆ ਤੇ ਗੁਰੂ ਸਾਹਿਬ ਨੂੰ, ਸਾਹਿਬਜ਼ਾਦਿਆਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਸਿੰਗਰ ਵੱਲੋਂ ਕੀਤੇ ਗਏ, ਜਸਵੀਰ ਜੱਸੀ ਵੱਲੋਂ ਕੀਤੇ ਗਏ। ਪਰ ਉਹਦੇ ਚੱਲਦਿਆਂ ਜਥੇਦਾਰ ਗੜਗੱਜ ਨੇ ਆਵਾਜ਼ ਚੱਕੀ ਆ ਕਿ ਇਹ ਜਿਹੜਾ ਪਤਿਤ ਸਿੱਖ ਹੈ, ਪਤਿਤ ਸਿੱਖ ਜਿਹੜਾ ਹੈਗਾ ਰਹਿਤਨਾਮੇ ਦੇ ਅਨੁਸਾਰ ਕੀਰਤਨ ਨਹੀਂ ਕਰ ਸਕਦਾ, ਜਦ ਕਿ ਰਹਿਤਨਾਮੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਨਹੀਂ ਬਣਾਏ ਹੋਏ, ਗੜਗੱਜ ਵਰਗੇ ਲੋਕਾਂ ਦੇ ਬਣਾਏ ਹੋਏ ਨੇ।
ਜੇ ਇੱਕ ਪਤਿਤ ਸਿੱਖ ਗੋਲਕ 'ਚ ਪੈਸੇ ਪਾ ਸਕਦਾ, ਉਹ ਗੜਗੱਜ ਨੂੰ ਮਨਜ਼ੂਰ ਨੇ। ਜੇ ਪਤਿਤ ਸਿੱਖ ਧਰਨੇ ਲਾ ਸਕਦਾ, ਗੜਗੱਜ ਨੂੰ ਉਹ ਮਨਜ਼ੂਰ ਨੇ। ਜੇ ਪਤਿਤ ਸਿੱਖ ਬਾਦਲਾਂ ਦੀ ਸਪੋਰਟ ਕਰਦਾ, ਗੜਗੱਜ ਨੂੰ ਉਹ ਮਨਜ਼ੂਰ ਨੇ। ਹਰ ਇੱਕ ਜਥੇਦਾਰ ਨੂੰ, ਹਰ ਇੱਕ ਬਾਬੇ ਨੂੰ, ਹਰ ਇੱਕ ਸੰਤ ਨੂੰ ਪਤਿਤ ਸਿੱਖ ਦੇ ਪੈਸੇ ਮਨਜ਼ੂਰ ਨੇ, ਗੋਲਕ 'ਚ ਪਾਇਆ ਹੋਇਆ ਦਾਨ ਮਨਜ਼ੂਰ ਆ, ਪਰ ਉਹਦੀ ਲੱਚਰਤਾ ਤੇ ਇਹ ਬੋਲੇ ਨਹੀਂ। ਪਰ ਜਦੋਂ ਕੋਈ ਸੱਭਿਆਚਾਰਕ ਛੱਡ ਕੇ, ਲੱਚਰਤਾ ਛੱਡ ਕੇ ਧਰਮ ਦੇ ਰਾਹ ਤੇ ਆ ਕੇ ਸਾਹਿਬਜ਼ਾਦਿਆਂ ਨੂੰ ਸਿਜਦਾ ਕਰਦਾ, ਤਾਂ ਫਿਰ ਇਤਰਾਜ਼ ਹੋ ਜਾਂਦਾ। ਮੈਂ ਇਹਦੀ ਨਿਖੇਧੀ ਕਰਦਾ ਤੇ ਨਾਲ ਹੀ ਜਥੇਦਾਰ ਸਾਹਿਬ ਨੂੰ ਮੈਂ ਬੇਨਤੀ ਕਰਦਾ, ਗੜਗੱਜ ਜੀ, ਤੁਹਾਨੂੰ ਚਾਹੀਦਾ ਹੈ ਕਿ ਜਿਹੜੇ ਲੋਕ ਠੇਕਿਆਂ ਤੇ ਜਾਂਦੇ ਉਹ ਤੇ ਇਤਰਾਜ਼ ਕਰੋ, ਜਿਹੜੇ ਲੋਕ ਲੱਚਰਤਾ ਫੈਲਾ ਰਹੇ ਨੇ ਉਹਨਾਂ ਤੇ ਇਤਰਾਜ਼ ਕਰੋ, ਜਿਹੜੇ ਸਿੱਖ ਆਰਕੈਸਟਰਾ ਨਚਾ ਰਹੇ ਨੇ ਉਹਨਾਂ ਤੇ ਇਤਰਾਜ਼ ਕਰੋ। ਤੁਸੀਂ ਕਿਉਂ ਸਿੱਖੀ ਨੂੰ ਖਤਮ ਕਰਨ ਲੱਗੇ? ਕੁਝ ਜਿਹੜੇ ਲੋਕ ਨੇ, ਕੁਝ ਚੁਣਿੰਦਾ ਸਿੰਗਰ ਨੇ ਜਿਹੜੇ ਅੱਜ ਗੁਰੂ ਘਰ ਆ ਕੇ ਸਿਜਦਾ ਹੋ ਰਹੇ ਨੇ, ਗੁਰੂ ਘਰ ਨੂੰ ਮੁੱਖ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਕਿਉਂ ਦੂਰ ਕਰਨ ਲੱਗੇ ਹੋਏ ਨੇ? ਪਰ ਕੁਝ ਅਜਿਹੇ ਘੁੰਗਰੂਆਂ ਵਾਲੇ ਬਾਬੇ ਨੇ ਜਿਹੜੇ ਯਾਤਰਾ ਲੈ ਕੇ ਸਾਹਿਬਜ਼ਾਦਿਆਂ ਕੋਲ ਜਾਂਦੇ ਨੇ, ਗੁਰੂ ਘਰ ਵਿੱਚ ਜਾਂਦੇ ਨੇ, ਉਹਨਾਂ ਨੂੰ ਸਰੋਪੇ ਪੈਂਦੇ ਨੇ, ਜਿਨ੍ਹਾਂ ਨੇ ਹਮੇਸ਼ਾ ਸਿੱਖੀ ਨੂੰ ਤੋੜਿਆ। ਜਸਵੀਰ ਜੱਸੀ, ਮੈਂ ਉਹਦਾ ਇਹ ਬਹੁਤ ਵੱਡਾ ਫੈਨ ਨਹੀਂ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਪੰਜਾਬੀ ਤੇ ਪੰਜਾਬੀਅਤ ਵਾਸਤੇ ਹਮੇਸ਼ਾ ਉਹ ਆਪਣੇ ਜਜ਼ਬਾਤ ਰੱਖਦਾ। ਕਾਰਨ ਕੀ ਹੈ? ਪਰ ਆਪ ਜੀਆਂ ਨੂੰ ਤਾਂ ਸਿੱਖੀ ਦੇ ਨਾਲ ਬੈਰ ਹੋ ਗਿਆ, ਗੈਰ ਸਿੱਖਾਂ ਨਾਲ, ਖਾਸ ਕਰ ਹਿੰਦੂਆਂ ਨਾਲ। ਜੇ ਸ਼ਹੀਦੀ ਜੋੜਿਆਂ ਦੇ ਵਿੱਚ, ਸ਼ਹੀਦੀ ਜੋੜ ਮੇਲਿਆਂ ਦੇ ਵਿੱਚ ਹਿੰਦੂਆਂ ਦੀਆਂ ਟੋਪੀਆਂ ਉਤਾਰੀਆਂ ਜਾਂਦੀਆਂ ਜਾਂਦੀਆਂ ਨੇ, ਪਰ ਜਦੋਂ ਕੋਈ ਮੁਸਲਮਾਨ ਮੁਹੰਮਦਨ ਟੋਪੀਆਂ ਪਾ ਕੇ ਗੁਰੂ ਘਰ ਦੇ ਵਿੱਚ ਨਮਾਜ਼ ਕਰਦਾ ਜਾਂ ਗੁਰੂ ਘਰ ਦੇ ਵਿੱਚ ਨਮਸਤਕ ਹੁੰਦਾ, ਉਹ ਟੋਪੀ ਪਾ ਕੇ ਜਾਂਦਾ, ਉਦੋਂ ਤੁਹਾਨੂੰ ਕੋਈ ਰਹਿਤਨਾਮਾ ਜਾਂ ਕੋਈ ਗੱਲ ਯਾਦ ਨਹੀਂ ਰਹਿੰਦੀ। ਸੋ ਮੈਂ ਇਹੀ ਕਹਾਂਗੀ, ਪੰਜਾਬ ਦੇ ਲੋਕੋ, ਸੰਸਾਰ ਭਰ ਦੇ ਲੋਕੋ, ਜਿਹੜਾ ਇਹ ਜਥੇਦਾਰ ਆ ਸਿੱਖੀ ਨੂੰ ਖਤਮ ਕਰਨ ਵਾਸਤੇ ਆ, ਜਿਹਨੂੰ ਹਰ ਇੱਕ ਗੱਲ ਦੀ ਇਹਦੀ ਨਫ਼ਰਤ ਜਿਹੜੀ ਆ ਕਿਤੇ ਨਾ ਕਿਤੇ ਸਨਾਤਨ ਤੇ ਹਿੰਦੂਆਂ ਤੋਂ ਸਿੱਖਾਂ ਨੂੰ ਦੂਰ ਕਰਨ ਦੀ ਜਾ ਰਹੀ ਆ। ਮੈਂ ਬੇਨਤੀ ਕਰਦਾ ਕਿ ਜਿਹੜੇ ਲੋਕਾਂ ਨੂੰ ਇਤਰਾਜ਼ ਹੈ ਉਹ ਇੱਕ ਗੱਲ ਇਹ ਵੀ ਕਹਿਣ ਕਿ ਪਤਿਤ ਸਿੱਖਾਂ ਦੇ ਪੈਸੇ ਗੋਲਕ 'ਚ ਨਾ ਪਾਉਣ, ਇਹ ਵੀ ਇੱਕ ਹੁਕਮਨਾਮਾ ਜਾਰੀ ਹੋਵੇ। ਕੋਈ ਵੀ ਪਤਿਤ ਸਿੱਖ ਗੁਰੂ ਘਰ ਨਾ ਆਵੇ, ਤੁਸੀਂ ਇਹ ਵੀ ਕਹਿ ਦਿਓ। ਗੁਰੂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ ਕਰਦਾ, ਉੱਥੇ ਚਾਰ ਦਰਵਾਜ਼ੇ ਸਾਰਿਆਂ ਵਾਸਤੇ ਨੇ। ਸੋ ਪਰ ਗੜਗੱਜ ਨੂੰ ਕਿਉਂ ਨਫ਼ਰਤ ਹੋ ਰਹੀ ਆ, ਇਹ ਗੱਲ ਤਾਂ ਗੜਗੱਜ ਹੀ ਦੱਸ ਸਕਦਾ ਕਿ ਸਿੱਖੀ ਜਿਹੜੀ ਆ ਸਿਧਾਂਤਕ ਤੌਰ ਤੇ ਹਮੇਸ਼ਾ ਗੁਰੂ ਦੀ ਗੱਲ ਕਰਦੀ ਆ, ਸਾਂਝੀ ਵਾਰਤਾ ਦੀ ਗੱਲ ਕਰਦੀ ਆ, ਪਰ ਗੜਗੱਜ ਜਿਹੜਾ ਹਮੇਸ਼ਾ ਸਿੱਖਾਂ ਨੂੰ ਤੋੜਨ ਦੀ ਗੱਲ ਕਰਦਾ। ਜਸਵੀਰ ਜੱਸੀ ਤੇ ਬਿਨਾਂ ਬੇਅੰਤ ਜਿਹੜੇ ਕੀਰਤਨੀਏ ਨੇ, ਜਿਹੜੇ ਮੁਹੰਮਦਨ ਨੇ, ਉਹ ਵੀ ਕੀਰਤਨ ਕਰਦੇ ਨੇ। ਹੋਰ ਬੇਅੰਤ ਲੋਕ ਜੇ ਅੱਜ ਗੁਰੂ ਘਰ ਵੱਲ ਨੂੰ ਆ ਰਹੇ ਨੇ, ਪਰ ਸਿੱਖ ਛੱਡ ਕੇ, ਸਿੱਖੀ ਛੱਡ ਕੇ ਲੋਕ ਕ੍ਰਿਸਚਨੀ ਵੱਲ ਜਾ ਰਹੇ ਨੇ, ਉਹਨਾਂ ਤੇ ਕਦੇ ਜਥੇਦਾਰ ਨਹੀਂ ਬੋਲਿਆ, ਉਹਨਾਂ ਨੂੰ ਕਦੇ ਵੰਗਾਰ ਨਹੀਂ ਕੀਤੀ। ਜਿਨ੍ਹਾਂ ਨੇ ਲੋਕਾਂ ਨੇ ਆ ਕੇ ਨਿਊਜ਼ੀਲੈਂਡ ਦੇ ਵਿੱਚ ਸਾਡੇ ਕੀਰਤਨ ਰੋਕੇ ਨੇ, ਉਹਨਾਂ ਨੂੰ ਕਦੇ ਵੰਗਾਰ ਨਹੀਂ ਕੀਤੀ, ਉੱਥੇ ਸਿਰਫ ਰਿਕੁਐਸਟ ਤੇ ਬੇਨਤੀਆਂ ਕਰ ਦੇਣਾ। ਸੋ ਜਥੇਦਾਰ ਸਾਹਿਬ, ਮਾਫ ਕਰਨਾ, ਤੁਸੀਂ ਸਿੱਖਾਂ ਨੂੰ ਖਤਮ ਕਰਨ ਵਾਸਤੇ ਪੈਦਾ ਹੋਏ ਆ।